ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਆ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਬਾਈ ਤੀਜਾ ਸੂਆ ਸੂਈ ਵੀ ਆ ਓਰੀਜਨਲ।
ਕਦੋਂ ਸੂਈ ਹੈ ਜੀ?
ਬਾਈ ਆ ਵੱਛੀ ਵਿਖਾ ਦੇ।
ਅੱਛਾ, ਇਹਦੀ ਬੱਚੀ ਆ, ਇਹ ਤੇ ਇਹ ਤੇ ਮਿਲਦੀ ਆ,
ਵੱਛੀ ਇਹਦੀ ਆ ਬਾਈ। ਬਾਈ ਛੱਡਣੀ ਛੱਡ ਲਵੇ, ਨਹੀਂ ਛੱਡਣੀ ਨਾ ਛੱਡੇ, ਵੱਛੀ ਨਾਲ ਹੀ ਦੇਣੀ ਆ, ਕੋਈ ਕੱਲੀ ਵੱਛੀ ਵਾਲਾ ਫੋਨ ਨਾ ਲਾਵੇ।
ਦੇਣੀ ਨਾਲ ਹੀ ਆ। ਦੁੱਧ ਕਿੰਨਾ? ਠੀਕ ਆ, ਕਿੰਨਾ ਦੁੱਧ ਤਿਆਰ ਆ?
ਹਾਂਜੀ ਬਾਈ। ਬਾਈ ਦੁੱਧ ਹੋਊਗਾ ਵੱਧ, ਅੱਠ ਕਿਲੋ ਦੁੱਧ ਚਵਾ ਕੇ ਦਵਾਂਗੇ, ਅਗਲਾ ਭਾਵੇਂ ਸੱਤ ਤੇ ਸੌਦਾ ਕਰ ਲਵੇ ਬਾਈ। ਚਵਾਈ ਬਹੁਤ ਸੋਹਣੀ ਲੱਗੀ ਜਿੰਨੀ ਕਹਿ ਦੂੰਗਾ ਉਨੀ।
ਠੀਕ ਆ, ਕੋਈ ਵੀਰ ਆਪਦਾ ਦੋ ਟਾਈਮ ਚਾਰ ਟਾਈਮ
ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਬਾਈ। ਥਣਾਂ 'ਚ ਕਿਸੇ ਦੇ ਵੀ ਕੋਈ ਨੁਕਸ ਫਾਲਟ ਹੋਵੇ ਦੇਣਦਾਰ ਤੋਰ ਦੇ ਬਾਈ।
ਤੋਰ ਕੇ ਦਿਖਾ ਦੇ ਵੀਰੇ। ਸੂਆ ਦੂਜਾ ਸੂਈ ਹੈ ਜੀ, ਬੱਚਾ ਤੁਹਾਡੇ ਸਾਹਮਣੇ। ਇੱਕ ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਤੁਸੀਂ ਪੈਸੇ ਲਾਉਣੇ ਹੁੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਪਸ਼ੂ ਦਿਖਾਉਣਾ ਹੁੰਦਾ। ਸੱਤ ਕਿਲੋ ਦੁੱਧ ਨੈਟ ਤਿਆਰ ਆ, ਦੁੱਧ ਅੱਠ ਹੀ ਹੋਊਗਾ। ਬਾਈ ਕਹਿੰਦਾ ਸੱਤ ਕਿਲੋ ਮੇਰੇ ਘਰੇ ਜੋਕ ਕੇ ਲੈ ਜੇ, ਦੋ ਟਾਈਮ ਚਾਰ ਟਾਈਮ ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਇੱਕ ਨਗ ਨਾ ਇੱਕ ਨਗ ਤੁਹਾਨੂੰ ਮਿਲ ਜਾਣਾ ਫਰੀ।
ਬਾਕੀ ਵੱਛੀ ਦੀ ਕੁਆਲਿਟੀ ਚੈੱਕ ਕਰਾ ਦੇ ਬਾਈ, ਸ਼ਾਈਨਿੰਗ ਬਹੁਤ ਆ ਵੱਛੀ।
ਬੱਚਾ ਮਗਰ ਵੱਛੀ ਆ ਜੀ, ਤੇ ਵੱਛੀ ਬਾਈ ਕਹਿੰਦਾ ਕੱਲੀ ਵਾਲਾ ਕੋਈ ਫੋਨ ਨਾ ਲਾਵੇ, ਇਹਦੇ ਵੈੜ ਦੇ ਨਾਲ ਹੀ ਦੇਣੀ ਆ। ਜਾਇਜ਼ ਜੀ ਡਿਮਾਂਡ।
ਕਿਉਂਕਿ ਕੱਲੀ ਵੈੜ ਬਾਈ ਵੱਛੀ ਤੋਂ ਬਿਨਾਂ ਜੀ ਨਹੀਂ ਲਾਉਂਦੀ।
ਠੀਕ ਆ,
ਹਾਂ ਵੱਛੀ ਬਾਕੀ ਚੈੱਕ ਕਰਾ ਦੇ, ਵੱਛੀ ਕਿੰਨੀ ਟੌਪ ਦੀ ਆ
ਠੀਕ ਆ, ਜਾਇਜ਼ ਜੀ ਡਿਮਾਂਡ।
ਬਾਈ। ਜਾਇਜ਼ ਜੀ ਡਿਮਾਂਡ ਆਪਾਂ ਦੋ ਨਗ ਦੇ ਦੇਣੇ ਜਮਾਂ ਵੱਛੀਆਂ ਵਾਲਾ ਆਪਾਂ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਬਾਈ ਹਜ਼ਾਰ ਦੀ ਵੈੜ ਦੇ ਦਾਂਗੇ।
ਕਿੰਨਾ? ਆਫਰ ਹੀ ਆ।
ਆਫਰ ਹੀ ਆ, ਤੈਨੂੰ ਵੀ ਪਤਾ ਦਸ ਬਾਰਾਂ ਹਜ਼ਾਰ ਦੀ ਤਾਂ ਮਗਰ ਵੱਛੀ ਆ ਬਾਈ। ਵੱਛੀ ਦੇ ਕੋਈ ਫੋੜ ਨਹੀਂ, ਛਾਂਗ ਨਹੀਂ ਥਣ ਚ
ਸਹੀ ਗੱਲ ਆ ਜੀ। ਬਾਈ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਚੰਗੀ ਆ ਵੀਰੇ, ਚਮਕ ਦਮਕ ਵਾਲੀ ਆ, ਕੱਦ ਵਾਲੀ ਆ, ਵਜਨ ਵਾਲੀ ਆ। ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਬਾਈ। ਇਹ ਮਾਲਕਾਂ ਦੇ ਦੱਸਣ ਮੁਤਾਬਕ ਪਹਿਲਾ ਸੂਆ ਸੂਈ ਆ, ਪਰ ਆਪਾਂ ਦੂਜਾ ਮੰਨ ਕੇ ਲਈ ਆ, ਠੀਕ ਆ। ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਬਾਈ, ਗਾਰੰਟੀ ਬਾਈ।
ਕਦੋਂ? ਗਾਰੰਟੀ ਆ,
ਆਪਦਾ ਡਾਕਟਰ ਕੋਈ ਨਾਲ ਲੈ ਕੇ ਆਵੇ। ਅਗਲੇ ਬਹਿਣੀ ਵਾਲੇ ਥਾਂ ਤੋਂ ਤਿਲ ਆ ਬਾਈ। ਇਹ ਇੱਕ ਧਾਰ ਆਊਗੀ, ਪਰ ਆਪਾਂ ਤਿਲ ਕਰਕੇ ਦੇਣੀ ਆ।
ਖਤਮ ਹੀ ਆ ਜਮਾ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਹੈਗਾ ਅੱਠ ਕਿਲੋ ਬਾਈ, ਸੱਤ ਕਿਲੋ ਹੀ ਇਹਦੇ ਥੱਲੇ ਮੰਨ ਕੇ ਆ ਜੇ। ਬਾਕੀ ਥਣਾ ਥੁਣਾ ਦੇ ਉੱਤੇ ਮੈਂ ਕਿਹਾ ਵੀ ਬੇਚੈਨ ਹੋ ਗਈ ਆ ਜੇ ਅਗਲਾ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ ਬਾਈ, ਕਰਾ ਦੇ ਵੀ ਚੈੱਕ ਤੋਰਾ। ਬਾਕੀ ਬਾਈ ਵੱਛੀ
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਜੀ। ਕੱਦ ਵੇਲ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਬਾਕੀ ਬਿਊਟੀ ਦੇ ਪੱਖ ਤੋਂ ਪੂਰੀ ਚੰਗੀ ਆ।
ਬਿਊਟੀ ਵੀ ਬਹੁਤ ਚੰਗੀ ਆ ਬਾਈ। ਬਾਕੀ ਟਾਈਮ ਵੀ ਹਜੇ ਬਾਈ ਚੋਈਆਂ ਨੂੰ।
ਬਾਈ ਦੇ ਘਰ ਦੀ ਗਾਰੰਟੀ ਆ, ਬਾਈ ਦੇ ਘਰੇ ਚਾਹੇ ਦੋ ਡਾਕਟਰ ਲਿਆ ਕੇ ਚੈੱਕ ਕਰਾ ਲਿਓ। ਤੇ ਇੱਕ ਤੁਹਾਨੂੰ ਤੈਲੀ ਆ, ਇੱਕ ਅੱਧੀ ਧਾਰ ਬਾਈ ਕਹਿੰਦਾ ਕੀ ਕਹਿਣਾ ਆ ਜੇ, ਪਰ ਖਤਮ ਮੰਨ ਕੇ ਆਇਓ ਬਈ, ਜਮਾ ਹੀ ਨਹੀਂ ਆਉਂਦੀ। ਅਗਲੇ ਸੂਏ ਤੁਹਾਡੀ ਕਿਸਮਤ ਆ, ਜੇ ਤੂੰ ਕੋਈ ਟਰੀਟਮੈਂਟ ਕਰਾ ਲੂਗਾ ਤਾਂ ਉਹ ਅਗਲੇ ਦੀ ਮਿਹਨਤ ਆ, ਬਾਈ ਨੇ ਤਿਲ ਮੰਨ ਕੇ ਦੇਣੀ ਆ।
ਬਾਕੀ ਬਾਈ ਬਿਊਟੀ ਵੀ ਬਹੁਤ ਆ।
ਸਹੀ,
ਟਾਈਮ ਦਿਖਾ ਦੇ ਕਿੰਨਾ ਟਾਈਮ ਆ ਬਾਈ। ਸਹੀ ਮੈਨੇ ਹਜੇ ਚੋਈਆਂ ਨੂੰ ਵੀ ਥੋੜਾ ਟਾਈਮ ਹੀ ਹੋਇਆ।
ਥੋੜਾ ਟਾਈਮ ਸਮਾਂ ਹੀ ਹੋਇਆ ਜੀ। ਬਾਕੀ ਚੈੱਕ ਕਰ ਸਕਦੇ ਹੋ, ਸਮਾਂ ਗਿਆਰਾਂ ਵੱਜ ਕੇ ਤੇ ਪੰਜਾਹ ਮਿੰਟ ਦਾ ਵੀਡੀਓ ਬਣਾਉਣ ਦਾ ਸਮਾਂ ਜੀ।
ਹਾਂ ਫਿਰ ਤੁਹਾਨੂੰ
ਚੰਗੀ ਆ ਵੈੜ ਵੀਰੇ ਇਹ ਵੀ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਅਗਲਾ ਮਰਜ਼ੀ ਕਰਾਈ ਜਾਵੇ, ਪੱਚੀ ਹਜ਼ਾਰ ਦੀ ਵੈੜ ਦੇ ਦਾਂਗੇ ਬਸ ਅੱਜ ਬਾਈ।
ਹੂੰ ਅੱਜ ਆਫਰ,
ਹਾਂ, ਆਫਰ ਹੀ ਆ, ਮੁੱਲ ਕਰਾਉਣ ਨੂੰ ਅਗਲਾ ਭਾਵੇਂ ਤੀਹ ਕਰਾ ਲੇ, ਪੱਚੀ ਹਜ਼ਾਰ ਚ ਬਸ ਸੌ ਰੁਪਿਆ ਛੋਟ ਦੇਣੀ ਆ ਬਾਈ।
ਕੋਈ ਬਾਹਲਾ ਉਹ ਚ ਨਾ ਪਵੇ ਸੌਦੇਬਾਜ਼ੀ ਚ।
ਹਾਂ, ਬਾਲੀਆਂ ਗੱਲਾਂ ਬਾਤਾਂ। ਹਾਂ ਬਾਈ, ਬਾਕੀ ਇੱਕ ਟਾਈਮ ਪਾਸ ਵਾਲਾ ਵੀਰ ਬਾਰੇ ਦੂਰ ਰਵੇ, ਅਗਲੀ ਵੀਡੀਓ ਚੰਗੀ ਤਰ੍ਹਾਂ ਵੇਖ ਲੈ। WhatsApp ਤੇ ਵੀਡੀਓ ਆਪਾਂ ਕਿਸੇ ਨੂੰ ਨਹੀਂ ਪਾਉਣੀ ਬਾਈ।
ਠੀਕ ਆ, ਇਹੀ ਵੀਡੀਓ ਚਾਰ ਵਾਰੀ ਵੇਖ ਲੈ।
ਹਾਂ, ਇਹੀ ਵੀਡੀਓ ਭਾਵੇਂ ਅਗਲਾ ਚਾਰ ਵਾਰੀ ਦੇਖ ਲਵੇ।
ਠੀਕ ਆ ਵੀਰੇ। ਤੇ ਤਿੰਨ ਨੰਬਰ ਸਿੰਗਾਂ ਵਾਲੀ ਵੈੜ ਵੀਰੇ, ਇਹਦਾ ਸੂਆ ਕਿੰਨਵਾਂ ਜੀ
ਬਾਈ ਇਹ ਦੂਜਾ ਸੂਆ ਸੂਈ ਆ, ਇਹਨੂੰ ਮੰਨ ਕੇ ਚੱਲ ਵੀ ਛੇਵਾਂ ਦਿਨ ਸੂਈ ਨੂੰ ਆ ਬਾਈ ਅੱਜ।
ਅੱਜ?
ਹਾਂਜੀ ਬਾਈ, ਮਗਰ ਮੇਲ ਕਾਫਾ ਬਾਈ ਬੱਚਾ।
ਠੀਕ ਹੈ ਜੀ। ਬੱਚਾ ਕੀ ਹੈ ਜੀ? ਜੇਰ ਦੀ ਗਾਰੰਟੀ ਹੈ?
ਜੇਰ ਜੂਰ ਬੰਨੀ ਤਾਂ ਬਾਈ ਬੇਚੈਨ ਹੋ ਜੇ ਅਗਲਾ, ਜਮਾਂ ਹੀ ਨਹੀਂ ਬਾਈ, ਚਵਾਈ ਚ ਪੈਰ ਵੀ ਨਹੀਂ ਪੱਟਦੀ, ਜਿੱਥੇ ਰੱਖੂ ਉੱਥੇ ਹੀ ਰੱਖੂ।
ਸਿੰਗਾ ਮਾਰਦੀ ਤਾਂ ਨਹੀਂ? ਕਿੰਨਾ ਦੁੱਧ ਤਿਆਰ ਆ?
ਦਸ ਕਿਲੋ ਆ ਬਾਈ, ਨੌ ਕਿਲੋ ਦੁੱਧ ਚਵਾ ਕੇ ਦੇਵਾਂਗੇ ਦੋਨੇ ਟਾਈਮ, ਦੋਨੇ ਟਾਈਮ ਬਾਈ, ਭਾਵੇਂ ਅਗਲਾ ਚਾਰ ਚੋ ਲਵੇ।
ਨੌ ਕੇ ਦੋ ਟਾਈਮ ਚਾਰ ਟਾਈਮ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਨੌ ਕਿਲੋ ਨੈਟ ਦੁੱਧ ਤਿਆਰ ਆ, ਪੰਜਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਬੱਚਾ, ਜੇਰ ਦੀ ਗਾਰੰਟੀ ਆ। ਛੋਟਾ ਛੋਟਾ ਸਿੰਗ ਜ਼ਰੂਰ ਆ ਬਾਈ ਕਹਿੰਦਾ, ਪਰ ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੋਊਗੀ। ਥਣਾਂ ਦੀ ਵੀ ਗਾਰੰਟੀ ਆ ਜੀ?
ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ, ਕੋਈ ਖੋਟ ਨਹੀਂ।
ਠੀਕ ਆ, ਗਾਰੰਟੀ ਆ ਥਣਾਂ ਤੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਹਾਂ, ਥਾਣਾ ਥੁਣਾ ਬੰਨੀ ਦਾ ਬਾਈ ਅਗਲਾ ਬੇਚੈਨ ਹੋ ਕੇ ਆ ਜੇ ਯਾਰ, ਉਹ ਚੀਜ਼।
ਠੀਕ ਆ, ਨੌ ਕਿਲੋ ਦੁੱਧ ਉਹ ਵੀਰੇ ਚਵਾਈ ਤੁਸੀਂ ਕਰਨੀ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਚਮਕ ਦਮਕ ਵਾਲੀ ਆ, ਰੰਗ ਪ੍ਰਿੰਟ ਵਾਲੀ ਆ ਤੇ ਵਜਨ ਵਾਲੀ ਆ ਜੀ।
ਬਾਕੀ ਬਾਈ ਦੁੱਧ ਮਈਆਂ ਵਰਗਾ, ਭਾਵੇਂ ਅਗਲਾ ਫੈਟ ਕਢਾ ਕੇ ਲੈ ਜਾਵੇ।
ਠੀਕ ਆ, ਇਹਦੀ ਡਿਮਾਂਡ ਜੀ
ਇਹਦਾ ਵੀ ਬਰਾੜਾ ਵੱਛੀਆਂ ਵਾਲਾ ਮੁੱਲ ਹੀ ਆ ਬਾ, ਮੁੱਲ ਕਰਾਉਣ ਨੂੰ ਅਗਲਾ ਜਿੰਨਾ ਮਰਜ਼ੀ ਕਹੇ, ਬਾਈ ਹਜ਼ਾਰ ਰੁਪਿਆ ਲੈਣਾ ਬਾਈ ਇਹਦਾ, ਆਫਰ ਹੀ ਆ ਬਸ।
ਕਿੰਨਾ ਜੀ? ਆਫਰ ਹੀ ਆ।
ਹਾਂ,
ਠੀਕ ਆ, ਬਾਈ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ ਜੀ। ਚੰਗੀ ਆ ਵੈੜ ਇਹ ਵੀ, ਚਮਕ ਦਮਕ ਵਾਲੀ ਆ ਜੀ। ਅੱਗੇ ਨਾਗ ਆ ਗਿਆ ਵੀਰੇ ਚਾਰ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਪਹਿਲਾ ਸੂਆ ਸੂਈ ਹੈਗੀ, ਇਹਨੂੰ ਬਾਈ ਅੱਜ ਮੰਨ ਕੇ ਚੱਲ ਵੀ ਦਸਵਾਂ ਕਿ ਦਿਨ, ਦਸਵਾਂ ਗਿਆਰ੍ਹਵਾਂ ਦਿਨ ਮਗਰ ਬੱਚਾ ਬਾਈ।
ਕਦੋਂ ਸੂਈ ਆ? ਬੱਚਾ ਕੀ ਆ?
ਇਹ ਨਾ ਹਜੇ ਮੰਨ ਕੇ ਚੱਲ ਵੀ ਮੈਂ ਹੈ ਨਹੀਂ ਸੀ ਘਰੇ, ਹੁਣੇ ਆ ਕੇ ਵੇਖਿਆ ਬੱਚਾ ਚੁੰਗ ਗਿਆ ਆਹ ਸਾਈਡ। ਮੰਨ ਕੇ ਚੱਲ ਥਣਾ ਥੁਣਾ ਮੰਨੀ ਤਾਂ ਬਾਈ ਯਾਰ ਅਗਲਾ ਬੇਚੈਨ ਹੋ ਕੇ ਆ ਜੇ।
ਅੱਛਾ, ਇੱਕ ਸਾਈਡ ਤੇ ਬੱਚਾ ਚੌਂਕ ਗਿਆ।
ਹਾਂ ਹਾਂ, ਨਹੀਂ ਬੰਦੀ ਬੁੰਦੀ ਬਹੁਤ।
ਥਣਾਂ ਦੀ ਗਾਰੰਟੀ ਆ, ਕੋਈ ਵਾਧ ਘਾਟ ਤਾਂ ਨਹੀਂ ਕਿ ਬਈ ਪਾਸਾ ਹੋਵੇ?
ਹਾਂ, ਉਹ ਚੀਜ਼ ਬੰਨੇ ਅਗਲਾ ਨਾ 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 ਜਮਾ ਹੀ ਨਹੀਂ ਬਾਈ, ਫੁੱਲ ਬਾਈ।
ਫੁੱਲ ਗਾਰੰਟੀ ਹੋਊ। ਕਿੰਨਾ ਦੁੱਧ ਆ ਜੀ?
ਅਗਲਾ ਚੋ ਕੇ ਲੈ ਜੇ, ਭਾਵੇਂ ਚਾਰ ਟਾਈਮ ਕੱਲਾ ਕੱਲਾ ਥਣ ਲੀਟਰਾਂ ਨਾਲ ਚੋ ਲਵੇ ਬਾਈ।
ਠੀਕ, ਦੁੱਧ ਕਿੰਨਾ ਜੀ?
ਦੁੱਧ ਬਾਈ ਇਹਦੇ ਥੱਲੇ ਨੌ ਕਿਲੋ ਆ ਸਹੀ।
ਨੌ ਕਿਲੋ ਜੋਕ ਕੇ ਲੈ ਜੇ।
ਹਾਂ, ਅੱਠ ਕਿਲੋ ਦੁੱਧ ਤੇ ਆਪਾਂ ਸੌਦਾ ਕਰਾਂਗੇ ਬਾਈ ਅਗਲੇ ਨਾਲ।
ਠੀਕ ਆ ਵੀਰੇ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਸੂਆ ਪਹਿਲਾ ਸੂਈ ਹੈ ਜੀ। ਬਾਈ ਦੱਸਦਾ ਕਿ ਮੈਂ ਥੋੜਾ ਜਿਹਾ ਬਾਹਰ ਸੀਗਾ ਤੇ ਮਾਰਨਿੰਗ ਬੱਚਾ ਚੁੰਗ ਗਿਆ ਜੀ, ਤਾਂ ਕਰਕੇ ਥੋੜਾ ਜਿਹਾ ਤੁਹਾਨੂੰ ਇੱਕ ਪਾਸਾ ਲੱਗੂਗਾ। ਤੇ ਬਾਈ ਕਹਿੰਦਾ ਗਾਰੰਟੀ ਆ। ਬਾਕੀ ਵੀਰੇ ਤੁਸੀਂ ਤਸੱਲੀ ਕਰ ਸਕਦੇ ਆ ਬਾਈ ਦੇ ਘਰੇ ਆ ਕੇ ਜੀ।
ਬਾਕੀ ਆਪਣੇ ਕੋਲੇ ਭਰੀ ਦੀ ਵੀਡੀਓ ਪਈ ਆ ਬਾਈ, ਭਾਵੇਂ ਅਗਲਾ WhatsApp ਤੇ ਮੰਗਾ ਲਵੇ।
ਠੀਕ ਹੈ ਜੀ।
ਹਾਂਜੀ ਬਾਈ,
ਅੱਠ ਕਿਲੋ ਨੈਟ ਦੁੱਧ ਤਿਆਰ ਆ ਜੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ, ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਇਹ?
ਹਾਂਜੀ ਬਾਈ,
ਠੀਕ ਹੈ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ। ਬਾਕੀ ਚੰਗੀ ਆ ਵੀਰੇ ਇਹ ਵੀ, ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।